ਅੱਗੇ ਵਧਦੇ ਹਾਂ, ਪੰਜਾਬ ਵਿਜੀਲੈਂਸ ਬਿਊਰੋ ਵਿਜੀਲੈਂਸ ਨੇ PSPCL JE ਨੂੰ ਸੱਤ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਕਾਬੂ ਕੀਤਾ। ਇਹ JE Kulbir Singh PSPCL ਦਫ਼ਤਰ Fazilka ਵਿਖੇ ਤੈਨਾਤ ਸੀ, ਜਿਸ ਨੂੰ ਕਿ ਵਿਜੀਲੈਂਸ ਨੇ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਉਕਤ ਮੁਲਾਜ਼ਮ ਨੂੰ Fazilka ਜ਼ਿਲ੍ਹੇ ਦੇ ਪਿੰਡ ਮੰਡੀ ਹਜ਼ੂਰ ਸਿੰਘ ਵਾਸੀ ਸੱਜਣ ਸਿੰਘ ਦੀ ਸ਼ਿਕਾਇਤ ਦੇ ਆਧਾਰ ਤੇ ਕਾਬੂ ਕੀਤਾ ਗਿਆ ਹੈ। ਉਕਤ ਸ਼ਿਕਾਇਤਕਰਤਾ ਨੇ ਕਿਹਾ ਕਿ ਪਿੰਡ ਦੇ ਵਿੱਚ ਬਿਜਲੀ ਦਾ ਟਰਾਂਸਫਾਰਮਰ ਲਗਾਉਣ ਦੇ ਲਈ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਸੀ, ਜੋ ਸੌਦਾ ਸੱਤ ਹਜ਼ਾਰ ਰੁਪਏ ਦੇ ਵਿੱਚ ਹੋ ਗਿਆ ਸੀ। ਵਿਜੀਲੈਂਸ ਨੇ ਫਿਰੋਜ਼ਪੁਰ ਰੇਂਜ ਦੇ ਥਾਣੇ ਦੇ ਵਿੱਚ ਭ੍ਰਿਸ਼ਟਾਚਾਰ ਰੋਕੂ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਹੈ। ਸੋ ਮਾਮਲੇ ਦੀ ਅਗਲੇਰੀ ਜਾਂਚ ਜਾਰੀ ਹੈ।
ਵਾਸਤੇ ਸੱਜਣ ਸਿੰਘ ਹੈ ਜੀ।
ਕੀ ਨਾਮ ਹੈ ਜੀ? ਕਿੱਥੋਂ ਦੇ ਰਹਿਣ ਵਾਲੇ ਹੋ?
ਮੰਡੀ ਹਜੂਰ ਸਿੰਘ ਜੀ।
ਕੀ ਮਸਲਾ ਹੋਇਆ ਸੀ?
ਮਸਲਾ ਜੀ ਚੌਵੀ ਘੰਟੇ ਅ, ਅਸੀਂ ਕਨੈਕਸ਼ਨ ਲੈਣਾ ਸੀਗਾ ਜੀ।
ਕਾਹਦਾ?
ਤੇ ਚੌਵੀ ਘੰਟਾ ਘਰਾਂ ਵਾਲੀ ਸਪਲਾਈ ਲਾਈਟ ਵਾਲਾ ਜੀ। ਤੇ ਬਸ ਜਦੋਂ ਅਸੀਂ ਜਾਂਦੇ ਸੀਗੇ, ਉਦੋਂ ਸਾਡੇ ਕੋਲ ਕੋਈ ਨਾ ਕੋਈ ਰਿਸ਼ਵਤ ਵਾਸਤੇ ਮੰਗ ਲੈਂਦੇ ਸੀ ਪੈਸੇ।
ਕੌਣ ਮੰਗਦਾ ਸੀ?
ਜੇ ਕੁ- ਕੁਲਬੀਰ ਜੇਈ ਸਾਹਿਬ ਜੀ।
ਕਿੰਨੀ ਦੇਰ ਹੋ ਗਈ ਸੀ?
ਇਹ ਹੋ ਗਿਆ ਜੀ, ਦੋ ਮਹੀਨੇ ਹੋ ਗਏ ਇਹਨਾਂ ਦੇ ਮਗਰ ਲੱਗੇ ਫਿਰਦੇ।
ਫਿਰ ਤੁਸੀਂ ਕਿਵੇਂ ਫੜਾਇਆ?
ਫਿਰ ਅਸੀਂ ਇਹਨਾਂ ਨੂੰ ਅਰੇਂਜਮੈਂਟ, ਅਸੀਂ ਕੱਲ ਕਨੈਕਸ਼ਨ ਲੈਣ ਗਿਆ ਸੀ ਤੇ ਇਹ ਕਹਿੰਦਾ ਪੈਸੇ ਦੇ ਆਓਗੇ ਤੇ ਲੈ ਜਾਓਗੇ। ਮੈਨੂੰ ਕਿਹਾ ਵੀ ਮੇਰੇ ਕੋਲ ਅੱਜ ਨਹੀਂ ਹੈਗੇ, ਮੈਂ ਕੱਲ ਕਰਕੇ ਦੇ ਦਿਆਂਗਾ। ਤੇ ਅੱਜ ਇਸ ਵਾਸਤੇ ਮੇਰੇ ਕੋਲ ਸੱਤ ਹਜ਼ਾਰ ਰੁਪਏ ਇਕੱਠਾ ਹੋਇਆ ਸੀ, ਉਹ ਮੈਨੂੰ ਦਿੱਤਾ ਜੀ।
ਕਿੰਨੇ ਪੈਸੇ ਮੰਗਦਾ ਸੀ?
ਇਹ ਦਸ ਹਜ਼ਾਰ ਮੰਗਦਾ ਜੀ।
ਸੱਤ ਹਜ਼ਾਰ ਸੌਦਾ ਹੋਇਆ ਸੀ?
ਹਾਂਜੀ।
ਤੇ ਫਿਰ ਤੁਸੀਂ ਵਿਜੀਲੈਂਸ ਨੂੰ ਕਿਵੇਂ ਮਿਲੇ ਜੀ? ਵਿਜੀਲੈਂਸ ਨੂੰ ਕਿਵੇਂ ਮਿਲੇ? ਵਿਜੀਲੈਂਸ ਨੂੰ ਤੁਸੀਂ ਕਿਵੇਂ ਮਿਲੇ? ਸ਼ਿਕਾਇਤ ਕਿਵੇਂ ਕੀਤੀ?
ਸ਼ਿਕਾਇਤ ਬਸ ਰਿਸ਼ਵਤਖੋਰੀ, ਮਤਲਬ ਸਰਕਾਰੀ ਹੈਗਾ ਕਨੈਕਸ਼ਨ ਤੇ ਇਹ ਐਵੇਂ ਵੱਧੀ ਜਾਂਦਾ ਲੋਕਾਂ ਨੂੰ, ਗਰੀਬਾਂ ਨੂੰ।
ਅੱਜ Fazilka ਪੁੱਜੇ ਹੋ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਜੀ?
ਇਹ ਇਸ ਤਰ੍ਹਾਂ ਜੀ, ਜਿਵੇਂ ਪੰਜਾਬ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰਨ ਲਈ ਹਦਾਇਤਾਂ ਕੀਤੀਆਂ ਗਈਆਂ ਨੇ, ਉਸੇ ਤਰ੍ਹਾਂ ਦੀ ਵਿਜੀਲੈਂਸ ਵਿਭਾਗ ਵੱਲੋਂ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਸ਼੍ਰੀ ਵਰਿੰਦਰ ਕੁਮਾਰ ਜੀ ਤੇ ਐਸਐਸਪੀ ਸਰਦਾਰ ਹਰਪਾਲ ਸਿੰਘ ਜੀ, ਉਹਨਾਂ ਦੀ ਰਹਿਨੁਮਾਈ 'ਚ ਅੱਜ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ Fazilka ਤੋਂ। ਮੁਦਈ ਸੱਜਣ ਸਿੰਘ ਹੈ, ਉਹਦਾ ਪਿੰਡ ਮੰਡੀ ਹਜੂਰ ਸਿੰਘ ਹੈ। ਉਹਦੇ ਵੱਲੋਂ ਇਨਫੋਰਮੇਸ਼ਨ ਆਈ ਸੀ ਕਿ ਚਾਨਣ ਵਾਲੀ ਮੰਡੀ ਦੇ ਵਿੱਚ ਨਵਾਂ ਟਰਾਂਸਫਾਰਮਰ ਇੱਕ ਲਗਾਇਆ ਜਾਣਾ ਸੀ ਤੇ ਉਸ ਏਰੀਏ ਦਾ ਜੋ JE ਹੈ Kulbir Singh, ਉਹਦੇ ਵੱਲੋਂ ਟਰਾਂਸਫਾਰਮ ਨਵਾਂ ਲਗਾਉਣ ਦੇ ਬਦਲੇ ਦਸ ਹਜ਼ਾਰ ਦੀ ਰਿਸ਼ਵਤ ਮੰਗੀ ਜਾ ਰਹੀ ਹੈ, ਜਿਹਦੇ ਵਿੱਚ ਉਹਨਾਂ ਨੇ ਆਪਦੇ ਪਿੰਡ ਵਾਲਿਆਂ ਤੋਂ ਸੱਤ ਹਜ਼ਾਰ ਰੁਪਇਆ ਇਕੱਠਾ ਕਰ ਲਿਆ ਸੀ ਤੇ ਅੱਜ ਉਹ ਸੱਤ ਹਜ਼ਾਰ ਰੁਪਇਆ Kulbir Singh ਨੇ ਉਹਦੇ ਕੋਲ ਲਿਆ ਸੀ ਤੇ ਜਿਸ ਵਿੱਚ ਸਾਡੀ ਟੀਮ ਨੇ ਇੰਸਪੈਕਟਰ ਮੋਹਿਤ ਧਵਨ ਜੀ, ਏਐਸਆਈ ਕ੍ਰਿਸ਼ਨ ਕੁਮਾਰ ਤੇ ਹੋਰ ਸਾਡੀ ਜੋ ਟੀਮ ਹੈ ਵਿਜੀਲੈਂਸ ਬਿਊਰੋ ਰੇਂਜ ਫਿਰੋਜ਼ਪੁਰ ਦੀ, ਉਹਨਾਂ ਨੇ ਇਸ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਕਾਬੂ ਕਰਕੇ ਇਸ ਕੋਲੋਂ ਕਰੰਸੀ ਵੀ ਸੱਤ ਹਜ਼ਾਰ ਦੀ ਬਰਾਮਦ ਕੀਤੀ ਹੈ ਤੇ ਉਸ ਦੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ। ਸਰਕਾਰੀ ਗਵਾਹਾਂ ਦੇ ਸਾਹਮਣੇ ਇਸ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ।
ਸਰ ਕੁਲਬੀਰ ਜੀ, ਤੁਹਾਡੇ ਤੇ ਇਲਜ਼ਾਮ ਲੱਗੇ ਨੇ ਵੀ ਪੈਸੇ ਤੁਹਾਡੇ ਕੋਲ ਰੰਗੇ ਹੱਥੀਂ ਫੜੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਇਸ ਤਰ੍ਹਾਂ ਹੈ, ਜਿਹੜਾ ਇਹ ਬੰਦਾ ਮੇਰੇ ਕੋਲ ਪ੍ਰਾਈਵੇਟ ਕੰਮ ਕਰਦਾ ਜੀ, ਇਹਦੇ ਸੰਬੰਧ 'ਚ ਨਾ ਹੀ ਇਹਦੇ ਨਾਲ ਮੇਰਾ ਕੋਈ ਲੈਣ ਦੇਣ ਹੈਗਾ ਜੀ, ਨਾ ਹੀ ਮੇਰਾ ਟ੍ਰਾਂਸਫਰ ਚਾਲੂ ਹੋ ਚੁੱਕਿਆ ਹੈ, ਜਦ ਕਿ ਮੇਰੇ ਤੇ ਐਵੇਂ ਐਲੀਗੇਸ਼ਨ ਮੇਰੇ ਲਾਏ ਜਾ ਰਹੇ ਵੀ ਪੈਸੇ ਲਏ ਆ ਜੀ।
ਪਰ ਸਾਹਿਬ, ਵਿਜੀਲੈਂਸ ਵਿਭਾਗ ਦਾ ਕਹਿਣਾ ਵੀ ਤੁਹਾਡੇ ਕੋਲ ਰੰਗੇ ਹੱਥੀਂ ਸੱਤ ਹਜ਼ਾਰ ਰੁਪਇਆ ਫੜਿਆ ਜੀ।
ਸਰ, ਮੈਂ ਉਹਦੇ- ਇਹ ਮੇਰੇ ਕੋਲ ਦਾ ਬੱਚਾ ਬਿਮਾਰ ਹੋਇਆ ਸੀ, ਪੈਸੇ ਉਧਾਰੇ ਲੈ ਗਿਆ ਸੀ। ਮੈਨੂੰ ਕਹਿੰਦਾ ਮੈਂ ਕਿੱਥੇ ਹੈਗਾ? ਮੈਂ ਕਿਹਾ ਉੱਥੇ ਕੋਰਟ ਕੋਲੇ ਹੈਗਾ ਜੀ। ਮੈਨੂੰ ਪੈਸੇ ਫੜਾਉਣ ਆਇਆ ਜੀ। ਮੈਨੂੰ ਨਹੀਂ ਪਤਾ ਵਿਜੀਲੈਂਸ ਤੋਂ ਲੈ ਕੇ ਆਇਆ, ਮੈਨੂੰ ਨਹੀਂ ਪਤਾ ਕਿੱਥੋਂ ਲੈ ਕੇ ਆਇਆ।
ਇਹਨਾਂ ਵੱਲੋਂ ਕਿਹਾ ਗਿਆ ਵੀ ਤੁਹਾਡੇ ਕੋਲ ਫੋਨ ਕਰਕੇ ਪੈਸੇ ਮੰਗਾਏ ਗਏ ਸੀ ਤੇ ਕੱਲ੍ਹ ਪਰਸੋਂ ਤੁਹਾਡੇ ਕੋਲ ਆਏ ਸੀ ਦਫ਼ਤਰ, ਤੁਸੀਂ ਇਹਨਾਂ ਨੂੰ ਗਾਲਾਂ ਵੀ ਕੱਢੀਆਂ ਸੀ।
ਨਹੀਂ ਸਰ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਇਹ ਤਾਂ ਮੁੰਡਾ ਮੇਰੇ ਕੋਲ ਪ੍ਰਾਈਵੇਟ ਕਾਫੀ ਸਮੇਂ ਤੋਂ ਕੰਮ ਕਰ ਰਿਹਾ ਜੀ।